ਜੋੜੇ ਮਾਜਰੇ ਵੀ ਆਇਆ ਸੀ, ਮੀਤ ਹੇਰ ਵੀ ਆਇਆ ਸੀ ਵੀ ਹਾਂ ਨੌਕਰੀ ਅਸੀਂ ਹੁਣ ਇਹਨੂੰ ਵੱਡੀ ਤੋਂ ਵੱਡੀ ਨੌਕਰੀ ਦੇਵਾਂਗੇ। ਅੱਜ ਆਉਣਾ ਕੱਲ੍ਹ ਆਉਣਾ, ਉਹਦੇ ਕੋਲ ਤੇ ਆਹ ਗੱਲ ਹੈ। ਮੈਂ ਦੋ ਵਾਰੀ ਜਾ ਕੇ ਆਇਆ, ਪਰ ਕੱਲ੍ਹ ਨੂੰ ਤਿਆਰ ਰਹੋ, ਬੰਦੇ ਇਕੱਠੇ ਰੱਖਿਓ, ਮੈਂ ਨੌਕਰੀ ਦੇਣ ਆਉਣਾ। ਮੈਂ ਇਹੀ ਫੇਰ ਸਗੋਂ ਆ ਗਿਆ ਨਾ ਵੀ ਨੌਕਰੀ ਦੇਣ ਆਉਣਾ, ਸਾਨੂੰ ਕੀ ਪਤਾ ਵੀ ਐਂ ਝੂਠਾ ਲਾਰਾ ਹੀ ਲਾ ਦਿੰਦੇ ਨੇ।
ਮੀਤ ਹੇਅਰ ਸਰ ਵੱਲੋਂ ਵੀ ਵਾਅਦਾ ਕੀਤਾ ਗਿਆ ਸੀ ਘਰ ਆ ਕੇ ਵੀ ਨੌਕਰੀ ਜ਼ਰੂਰ ਦਿੱਤੀ ਜਾਏਗੀ ਸਰਕਾਰੀ ਵੱਲੋਂ, ਪਰ ਅੱਜ ਤੱਕ 1.5 ਸਾਲ ਹੋ ਚੱਲਾ ਵੀ ਕੋਈ ਨੌਕਰੀ ਦਾ ਵੀ ਕੋਈ ਬਿਆਨ ਨਹੀਂ ਦਿੱਤਾ ਉਹਨਾਂ ਨੇ। ਸਰਕਾਰ ਵੱਲੋਂ ਕੋਈ ਝੂਠੇ ਲਾਰੇ ਨੇ ਜੀ ਇਹ, ਬਲਕਿ 3-4 ਵਾਰੀ ਮਿਲੇ ਵੀ ਨੇ ਅਤੇ ਨਾਲ ਟਾਈਮਿੰਗ ਦਿੱਤੀ ਗਈ ਹੈ, ਪਰ ਲਾਰਿਆਂ ਨਾਲ ਹੀ ਸਾਰ ਰਹੇ ਨੇ।
ਤੇ ਮੀਤ ਹੇਰ ਸਾਹਿਬ ਇੱਥੇ ਆਏ ਸੀ ਸਾਡੇ ਪਿੰਡ, ਇੱਥੇ ਵਿਸ਼ਵਾਸ ਦਵਾ ਕੇ ਗਏ ਹਨ ਸਾਰੇ ਪਿੰਡ ਦੇ ਸਾਹਮਣੇ ਵੀ ਅਸੀਂ ਬੇਟੀ ਨੂੰ ਅਸੀਂ ਜੋਬ ਦੇਵਾਂਗੇ, ਪਰ ਅੱਜ ਤੱਕ ਕੋਈ ਕਿਸੇ ਨੇ ਸਰਕਾਰ ਨੇ ਬਾਂਹ ਨਹੀਂ ਫੜੀ।
ਜਾਂਦੇ ਨੇ ਵੀ ਜਿੰਨੇ ਆ ਸਾਡੇ ਥੂਈ ਜਾਂਦੇ ਨੇ ਉਹ ਵੀ ਹਟ ਗਏ ਨੇ ਵੀ ਇਹਨੂੰ ਨੌਕਰੀ ਨਹੀਂ ਮਿਲੀ, ਅਸੀਂ ਕੀ ਇੰਨਾ ਖਰਚਾ ਕਰਕੇ ਕਰਾਂਗੇ। ਵੀ ਇਹਦਾ ਹੁਣ ਖਰਚਾ ਬਹੁਤ ਹੋ ਰਿਹਾ, 30-35 ਹਜ਼ਾਰ ਰੁਪਇਆ ਮਹੀਨੇ ਦਾ ਘਰੋਂ ਖਾ ਰਹੀ ਹੈ। ਦੱਸੋ ਜਿਹੜਾ ਇਹਨੂੰ ਪੈਸੇ ਮਿਲੇ ਹੁਣ ਉਹ ਤੇ ਖਾ ਲੈ ਨੇੜੇ ਲੱਗ ਗਏ ਨੇ, ਬਾਅਦ ਚ ਅਗਾਂਹ ਕੀ ਕਰੇਗੀ, ਤਿਆਰੀ ਕਿੱਥੋਂ ਕਰ ਲੇਗੀ ਇਹ?
ਵਾਅਦਾ ਕੀਤਾ ਸੀ ਮੰਤਰੀਆਂ ਨੇ?
ਹਾਂ, ਵਾਅਦਾ ਸਾਡੇ ਇੱਥੇ ਸਾਰੇ ਘਰ ਕਰਕੇ ਗਏ ਹਨ ਵੀ ਅਸੀਂ ਨੌਕਰੀ ਦੇਵਾਂਗੇ। ਉੱਦਣ ਤਾਂ ਤੁਹਾਡੇ ਸਾਹਮਣੇ ਸਾਰੇ ਆਏ ਹਨ, ਜੋੜੇ ਮਾਜਰੇ ਵੀ ਆਏ ਸੀ, ਮੀਤ ਹੇਰ ਵੀ ਆਇਆ ਸੀ ਵੀ ਹਾਂ ਨੌਕਰੀ ਅਸੀਂ ਹੁਣ ਇਹਨੂੰ ਵੱਡੀ ਤੋਂ ਵੱਡੀ ਨੌਕਰੀ ਦੇਵਾਂਗੇ। ਸਾਨੂੰ ਇੰਨਾ ਭਰੋਸਾ ਹੋ ਗਿਆ ਵੀ ਸਾਡੇ ਘਰ ਆਏ ਨੇ ਵੀ ਸਾਡੇ ਹੁਣ ਬਾਂਹ ਫੜਨ ਦੇ ਜ਼ਰੂਰ। ਜਦੋਂ ਹੁਣ ਉਹਨਾਂ ਨੇ ਸਾਥ ਹੀ ਨਹੀਂ ਦਿੱਤਾ, ਸਾਡਾ ਵੀ ਮਨ ਟੁੱਟ ਗਿਆ ਵੀ ਮੁਸ਼ਕਲ ਹੁਣ ਨਹੀਂ ਕਰਦੇ ਕੁਛ।
ਵਿਧਾਇਕ ਦੇਵਮਾਨ ਨੂੰ ਨਹੀਂ ਮਿਲੀ ਨਾਭੇ?
ਦੇ ਮਾਨ ਤਾਂ ਜਦੋਂ ਜਾਂਦੇ ਉਦੋਂ ਹੀ ਆਖ ਦਿੰਦਾ ਗੱਲ ਦਾ ਅਗਲੇ ਦਿਨ ਨੂੰ ਨੌਕਰੀ ਦੇਣ ਆਉਣਾ ਮੈਂ ਪਿੰਡ, ਮੁੱਖ ਮੰਤਰੀ ਨੇ ਕਹਿ ਤਾ ਅੱਜ ਆਉਣਾ ਕੱਲ੍ਹ ਆਉਣਾ, ਉਹਦੇ ਕੋਲ ਤੇ ਆਹ ਗੱਲ ਹੈ। ਮੈਂ ਦੋ ਵਾਰੀ ਜਾ ਕੇ ਆਇਆ, ਪਰ ਕੱਲ੍ਹ ਨੂੰ ਤਿਆਰ ਰਹੋ, ਬੰਦੇ ਇਕੱਠੇ ਰੱਖਿਓ, ਮੈਂ ਨੌਕਰੀ ਦੇਣ ਆਉਣਾ। ਮੈਂ ਇਹੀ ਫੇਰ ਸਗੋਂ ਆ ਗਿਆ ਨਾ ਵੀ ਨੌਕਰੀ ਦੇਣ ਆਉਣਾ, ਸਾਨੂੰ ਕੀ ਪਤਾ ਵੀ ਐਂ ਝੂਠਾ ਲਾਰਾ ਹੀ ਲਾ ਦਿੰਦੇ ਨੇ।
ਸਾਡੀ ਭੈਣ ਨੇ ਮਿਹਨਤ ਬਹੁਤ ਕੀਤੀ, ਹਰਜਿੰਦਰ ਕੌਰ ਨੇ। ਮੀਤ ਹੇਅਰ ਸਰ ਵੱਲੋਂ ਵੀ ਵਾਅਦਾ ਕੀਤਾ ਗਿਆ ਸੀ ਘਰ ਆ ਕੇ ਵੀ ਨੌਕਰੀ ਜ਼ਰੂਰ ਦਿੱਤੀ ਜਾਏਗੀ ਸਰਕਾਰੀ ਵੱਲੋਂ, ਪਰ ਅੱਜ ਤੱਕ 1.5 ਸਾਲ ਹੋ ਚੱਲਾ ਵੀ ਕੋਈ ਨੌਕਰੀ ਦਾ ਵੀ ਕੋਈ ਬਿਆਨ ਨਹੀਂ ਦਿੱਤਾ ਉਹਨਾਂ ਨੇ। ਅਤੇ ਹੁਣ ਸਖਤ ਮਿਹਨਤ ਕਰਨ ਦੇ ਬਾਵਜੂਦ ਵੀ ਹੁਣ ਪਿੰਡ ਦੇ ਮੁੰਡੇ ਇਹ ਚੀਜ਼ ਵੱਲ ਥੋੜ੍ਹਾ ਦੂਰ ਹੋ ਰਹੇ ਨੇ, ਕਿਉਂਕਿ ਜਦੋਂ ਸਾਡੀ ਭੈਣ ਨੇ ਇੰਨੀ ਮਿਹਨਤ ਕੀਤੀ, ਹਰਜਿੰਦਰ ਕੌਰ ਨੇ, ਨੌਕਰੀ ਨਹੀਂ ਮਿਲੀ, ਤਾਂ ਪਿੰਡ ਦੇ ਨੌਜਵਾਨ ਪੀੜ੍ਹੀ ਅੱਗੇ ਇਹ ਗੱਲੋਂ ਹੁਣ ਕੰਨੀ ਕਤਰਾਉਂਦੀ ਹੈ ਜੀ।
ਸਰਕਾਰ ਆਪਣੇ ਵਾਅਦੇ ਤੋਂ ਮੁੱਕਰ ਰਹੀ ਹੈ?
ਹਾਂ ਜੀ, ਬਿਲਕੁਲ ਮੁੱਕਰ ਰਹੀ ਹੈ ਜੀ। ਅਤੇ
ਸਰਕਾਰ ਦਾ ਦਾਅਵਾ ਕਰ ਰਹੀ ਹੈ ਵੀ 40,000 ਨੌਕਰੀਆਂ ਕੱਢ ਰਹੇ ਹਾਂ ਅਸੀਂ, ਇੰਨੀ ਕੁਛ ਕਰ ਰਹੇ ਹਾਂ, ਲੱਗਦਾ ਕੁਛ?
ਨਹੀਂ ਜੀ, ਬਿਲਕੁਲ ਨਹੀਂ ਜੀ, ਸਰਕਾਰ ਵੱਲੋਂ ਕੋਈ ਝੂਠੇ ਲਾਰੇ ਨੇ ਜੀ ਇਹ, ਬਲਕਿ 3-4 ਵਾਰੀ ਮਿਲੇ ਵੀ ਨੇ ਅਤੇ ਨਾਲ ਟਾਈਮਿੰਗ ਦਿੱਤੀ ਗਈ ਹੈ, ਪਰ ਲਾਰਿਆਂ ਨਾਲ ਹੀ ਸਾਰ ਰਹੇ ਨੇ।
ਅੱਜ ਬੋਲਦੇ।
ਕੋਈ ਤੁਹਾਡੇ ਸਾਹਮਣੇ ਮਿਸਾਲ ਹੈ ਹਰਜਿੰਦਰ ਕੌਰ, ਜਿਹੜੀ ਕਿ ਆਲ ਵਰਲਡ ਦੇ ਵਿੱਚ ਜਿਹਦਾ ਨਾਮ ਚੱਲ ਰਿਹਾ ਨੇ, ਖੇਡਾਂ ਦੇ ਵਿੱਚ ਗੋਲਡ ਮੈਡਲ ਲੈ ਕੇ ਆਈ ਸੀ। ਅਤੇ ਮੀਤ ਹੇਅਰ ਸਾਹਿਬ ਇੱਥੇ ਆਏ ਸੀ ਸਾਡੇ ਪਿੰਡ, ਇੱਥੇ ਵਿਸ਼ਵਾਸ ਦਵਾ ਕੇ ਗਏ ਹਨ ਸਾਰੇ ਪਿੰਡ ਦੇ ਸਾਹਮਣੇ ਵੀ ਅਸੀਂ ਬੇਟੀ ਨੂੰ ਅਸੀਂ ਜੋਬ ਦੇਵਾਂਗੇ, ਪਰ ਅੱਜ ਤੱਕ ਕੋਈ ਕਿਸੇ ਨੇ ਸਰਕਾਰ ਨੇ ਬਾਂਹ ਨਹੀਂ ਫੜੀ। ਸਿਰਫ ਨਿਯੁਕਤੀ ਪੱਤਰ ਦੇ ਕੇ, ਨਿਯੁਕਤੀ ਪੱਤਰ ਦੇ ਤੇ ਸਾਰਤਾ, ਕਿਸੇ ਨੂੰ ਸਹੀ ਤਾਂ ਨੌਕਰੀ ਤਾਂ ਮਿਲੀ ਨਹੀਂ ਹਜੇ ਤੱਕ। ਮੇਰਾ ਤੁਹਾਡੇ ਸਾਹਮਣੇ ਹੀ ਹਰਜਿੰਦਰ ਕੌਰ ਨੂੰ ਕੋਈ ਨੌਕਰੀ ਨਹੀਂ ਮਿਲੀ। ਇਹ ਸਰਕਾਰ ਨੂੰ ਬੇਨਤੀ ਕਰਨੇ ਆ ਵੀ ਤੁਸੀਂ ਵਾਅਦੇ ਕਰ ਦਿੰਦੇ ਹੋ, ਵਾਅਦਿਆਂ ਤੋਂ ਨਾ ਭੱਜੋ। ਜਿਹੜੇ ਬੱਚੇ ਖੇਡ ਕੇ ਆਉਂਦੇ ਨੇ, ਹੁਣ ਹਰਿਆਣੇ ਦੇ ਵਿੱਚ ਸਭ ਤੋਂ ਵੱਧ ਨੌਕਰੀਆਂ, ਸਭ ਤੋਂ ਵੱਧ ਫੰਡ ਹਰਿਆਣਾ ਦਿੰਦਾ। ਕਿਉਂ punjab sarkar ਜੇ ਬੱਚਿਆਂ ਦੀ ਬਾਂਹ ਨਹੀਂ ਫੜੇਗੀ ਤਾਂ ਬੱਚੇ ਕਿਵੇਂ ਅੱਗੇ ਜਾਣਗੇ? ਇੱਕ ਥੱਲੜੇ ਲੈਵਲ ਤੋਂ ਆਪਣੇ ਦਮ 'ਤੇ ਕੁੜੀ ਅੱਗੇ ਆਈ ਏ, ਠੀਕ ਹੈ ਨਾ ਜੀ? ਬਹੁਤ ਔਖਾ ਟਾਈਮ ਕੱਢਿਆ ਜੀ ਇਹਨਾਂ ਨੇ। ਹੁਣ ਇਹਨਾਂ ਨੂੰ ਜੇ ਇਹਦੇ ਵਿੱਚ ਇਹਨੂੰ ਨੌਕਰੀ ਨਾ ਮਿਲੇਗੀ ਤਾਂ ਬੱਚਿਆਂ ਦੂਜਿਆਂ ਦਾ ਵੀ ਮਨੋਬਲ ਡਿੱਗੇਗਾ ਜੀ।
ਸਰ, ਜਦੋਂ 2022 ਕਾਮਨਵੈਲਥ ਗੇਮਸ 'ਚੋਂ ਮੇਰਾ ਮੈਡਲ ਆਇਆ ਸੀ ਤਾਂ punjab sarkar ਦੁਆਰਾ ਮੈਨੂੰ ਵਾਅਦਾ ਕੀਤਾ।